ਇਹਨਾਂ ਲੋਕਾਂ ਨਾਲ ਕਿਉਂ ਵਿਤਕਰਾ ਕੀਤਾ ਗਿਆ? ਕੀ ਇਹ ਲੋਕ ਜੈਤੋ ਦੇ ਵਸਨੀਕ ਨਹੀਂ? ਇਹ ਗਲੀ ਤੁਹਾਡੀ ਜਾਣੀ-
ਕਾਰਨ ਤਾਂ ਭਾਈ ਜੈਲਸੀ ਦੇ ਮਾਰੇ ਛੱਡੀ ਹੈ ਇਹ। ਤਾਂ ਸਾਰਿਆਂ ਨਾਲੋਂ ਪਹਿਲਾਂ ਇੱਥੇ ਨੀਂਹ ਪੱਥਰ ਇਸ ਗਲੀ ਦਾ ਰੱਖਿਆ ਗਿਆ ਸੀ ਸਾਡੀ ਦਾ, ਤੇ ਬਾਅਦ ਚ ਜਿਹੜੇ ਠੇਕੇਦਾਰ ਸੀ, ਜਿਹੜੇ ਸਾਡੀਆਂ ਇੱਟਾਂ ਵੀ ਪੱਟ ਕੇ ਲੈ ਗਏ ਉਹ। ਇੱਥੇ ਇੰਨਾ ਬੁਰਾ ਹਾਲ ਹੈ ਜੀ, ਨਾ ਤਾਂ ਇੱਥੇ ਉਹਦਾ ਨਾ ਕਿਲੇ ਕੋਈ ਲਾਈਟ ਬੁਝਾਉਣ ਵਾਲਾ ਆਉਂਦਾ, ਨਾ ਕੋਈ ਜਗਾਉਣ ਵਾਲਾ ਆਉਂਦਾ, ਨਾ ਕੋਈ ਸਫਾਈ ਸੇਵਕ ਆਉਂਦਾ। ਸਾਲ ਡੇਢ ਸਾਲ ਹੋ ਗਿਆ ਬਈ, ਐਡਾ ਚਾਲਾ ਬਣਿਆ ਹੋਇਆ, ਬੁਰਾ ਹਾਲ ਹੈ। ਵਾਰ-ਵਾਰ ਕਹਿੰਦੇ, ਸਾਰਾ ਸਾਰੇ ਪਿੰਡ ਦਾ ਲੰਘਾ ਉੱਥੋਂ ਦੀ।
ਇੱਥੇ ਜਿਹੜੀਆਂ ਟਾਈਲਾਂ ਪਈਆਂ ਸੀ, ਉਹ ਵੀ ਚੱਕ ਕੇ ਲੈ ਗਏ ਉਹ। ਤੇ ਆਹ ਗਲੀ ਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਸੀ, ਪਰ ਉਹ ਬਾਅਦ ਚ ਆ ਕੇ ਲੈ ਗਏ ਚੱਕ ਕੇ, ਕਹਿੰਦੇ ਇਹ ਗਲੀ ਨਹੀਂ ਬਣਨ ਦੇਣੀ ਅਸੀਂ। ਬਾਕੀ ਉੱਥੋਂ ਤੱਕ ਸੜਕ ਬਣ ਚੁੱਕੀ ਹੈ, ਇੱਧਰ ਬਣ ਚੁੱਕੀ ਹੈ, ਸਿਰਫ ਇੱਕ ਸਾਡੀ ਗਲੀ ਛੱਡ ਕੇ।
ਬਈ ਇਹ ਸਾਰਾ ਕੁਝ ਕੀਤਾ ਕਰਾਇਆ ਨਾ ਸਰਜੀਤ ਬਾਬੇ ਦਾ ਕੀਤਾ ਕਰਾਇਆ ਸਾਰਾ ਕੁਝ। ਐਮਐਲਏ ਤਾਂ ਆਉਣੇ ਕਿਸੇ ਐਮਐਲਏ ਕੋਲ ਦੋ ਵਾਰੀ ਜਾ ਆਇਆ ਮੈਂ, ਕੋਈ ਨਹੀਂ ਬਣਾਵਾਂਗੇ, ਸਾਡੇ ਕੋਲ ਫੰਡ ਨਹੀਂ ਹੈ, ਸਾਡੇ ਕੋਲ ਫੰਡ ਨਹੀਂ, ਐਂ ਕਰਕੇ ਮੋੜ ਦਿੰਦਾ ਸਾਨੂੰ।
ਧੋਖੇ ਧੋਖੇ ਦਾ ਸ਼ਿਕਾਰ ਹੋਏ ਹਾਂ। ਜੇ ਅਸੀਂ ਕੋਈ ਨਾਲੀ ਦੀ ਸਫਾਈ ਕਰਾਉਣੀ ਹੈ ਬਾਈ, ਅੱਗੇ ਇੱਕ ਦਸ ਕੇ ਹਟਿਆ, ਇਹਨਾਂ ਦੀ ਬੇਟੀ ਦਾ ਵਿਆਹ ਸੀ, ਨਾਲੀ ਦੇ ਅਸੀਂ ਪੈਸੇ ਦੇ ਕੇ ਸਫਾਈ ਕਰਾਈ ਆ। ਜਦੋਂ ਜਾਈਦਾ ਜੀ, ਈਓ ਹੈ ਨਹੀਂ, ਲਿਖ ਕੇ ਦੇ ਦਿਓ ਜੀ, ਲਿਖ ਕੇ ਦੇਤਾ, ਕੋਈ ਕੋਈ ਸੁਣਵਾਈ ਨਹੀਂ।
ਐਡਾ ਮਾੜਾ ਤੇ ਘਟੀਆ ਪ੍ਰਧਾਨ ਬਣ ਗਿਆ ਇਹ ਜੈਤੋ ਦੀ ਮਾੜੀ ਕਿਸਮਤ। ਉਹਨੂੰ ਤਿੰਨ ਚਾਰ ਵਾਰੀ ਮੈਂ ਕਿਹਾ, ਕਹਿੰਦਾ ਕਰੂੰਗਾ। ਮੈਂ ਕਿਹਾ ਯਾਰ, ਮੇਰੇ ਘਰਾਂ ਚੋਂ ਦੋ ਚਾਰ ਬੰਦਿਆਂ ਨੇ ਤੈਨੂੰ ਵੋਟਾਂ ਪਾਈਆਂ ਹੀ ਆ, ਤੂੰ ਉਹਨਾਂ ਕਰਕੇ ਹੀ ਕਰਦੇ। ਇੱਥੋਂ ਮੇਰੀ ਗਲੀ ਦੀਆਂ ਇੱਟਾਂ ਚੱਕ ਕੇ ਲੈ ਗਿਆ। ਉਦੋਂ ਬਾਅਦ ਇਹਨੇ ਸਾਰ ਨਹੀਂ ਲਈ, ਬੇਸ਼ਰਮ ਬੰਦਾ ਸਿਰੇ ਦਾ।
ਜਾਣੀ ਕਿ ਇੱਕ ਵਾਰੀ ਮੈਂ ਕੈਮਰਾ ਮੈਨੂੰ ਕਹਿੰਦਾ ਜਾਣੀ ਕਿ ਇਹਦੀਆਂ ਤਸਵੀਰਾਂ ਵਿਖਾ ਦੇ।
ਜਿਹੜਾ ਐਡਾ ਬੁਰਾ ਹਾਲ ਕੀਤਾ ਇੱਥੇ, ਮੇਨ ਰਸਤਾ ਇਹ, ਚਾਰ ਪਿੰਡ ਇੱਥੋਂ ਦੀ ਲੰਘਦੇ ਆ ਡੇਲੀ ਜੀ। ਅਸੀਂ ਐਮਐਲਏ ਸਾਹਿਬ ਨੂੰ ਵੀ ਕਿਹਾ ਸੀ, ਉਹ ਕਹਿੰਦੇ ਨਵੇਂ ਫੰਡ ਆਉਣਗੇ, ਉਹਨਾਂ ਚੋਂ ਭਾਈ ਤੁਹਾਡਾ ਕਰਾਵਾਂਗੇ। ਪਤਾ ਨਹੀਂ ਕਦੋਂ ਆਉਣਗੇ ਜੀ ਫੰਡ।
ਐਡਾ ਵੱਡਾ ਕਿੱਡਾ ਕਹੇ ਪੋਲਾ ਵੀ ਜਿਹਦੀ ਖਾਤਰ ਕੋਈ ਸਪੈਸ਼ਲ ਫੰਡ ਆਊਗਾ। ਇਹ ਤਾਂ ਪੁਲੀ ਜੇ ਗੱਲ ਕਰੀਏ, ਉਹ ਵੀ ਬਣਾ ਦੇਣ, ਕਿਸੇ ਫੰਡ ਚੋਂ ਬਣਾਈ ਜਾ ਸਕਦੀ ਆ।
ਪਰ ਪਿੰਡ ਦੇ ਵਿੱਚ ਕਦੇ ਇੱਕ ਇੱਟ ਵੀ ਨਹੀਂ ਲੱਗੀ ਜੀ। ਆ ਢਾਈ ਸਾਲ 'ਚ ਜਿਹੜੀ ਪ੍ਰਧਾਨਗੀ ਰਹਿ ਗਈ, ਇਹਨੇ ਤਾਂ ਬੁਰਾ ਹਾਲ ਹੀ ਕਰਤਾ ਸਾਡਾ।
ਮੈਂ ਸਬੂਤ ਦਊਂਗਾ ਕਾਗਜ਼ਾਂ 'ਚ ਸੜਕ ਬਣ ਗਈ ਹੈ, ਸਾਰੇ ਪੈਸੇ ਖਾ ਚੁੱਕਾ, ਛਪੰਜਾ ਲੱਖ ਦਾ ਠੇਕਾ ਸੜਕ ਦਾ ਇਸਦਾ।
ਕਿ ਜਾਣੀ ਕਿ ਇਹਦੇ ਪੈਸੇ ਆਏ ਸੀ, ਪੈਸੇ ਖਾਦੇ ਗਏ ਆ, ਪੈਸਾ ਕਿੱਥੇ ਗਿਆ? ਇਹਨਾਂ ਲੋਕਾਂ ਨਾਲ ਧੱਕਾ ਕਿਉਂ ਹੋ ਰਿਹਾ? ਇਹਨਾਂ ਲੋਕਾਂ ਦੇ ਕੰਮ ਕਿਉਂ ਨਹੀਂ ਹੁੰਦੇ? ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਅੱਜ ਜੈਤੋ ਦੀ ਕਮਰਾ ਪੱਤੀ ਦੇ ਵਿੱਚ ਖੜੇ ਹਾਂ, ਵਾਰਡ ਨੰਬਰ ਪੰਜ, ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਪਿਛਲੇ ਕਈ ਸਾਲਾਂ ਤੋਂ। ਜਾਣੀ ਕਿ ਹੁਣ ਜੈਤੋ ਦੀ ਕਮਰਾ ਪੱਤੀ ਦੀਆਂ ਗਲੀਆਂ ਦਾ ਹਾਲ ਵਿਖਾਈਏ, ਮੈਂ ਕੈਮਰਾਮੈਨ ਨੂੰ ਦਿਖਾ ਦੇ, ਇੱਧਰ ਇੱਕ ਵਾਰੀ ਤਸਵੀਰਾਂ ਵਿਖਾ ਦੇ। ਜਾਣੀ ਕਿ ਸਾਰੀ ਜੇ ਗਲੀਆਂ ਦੀ ਗੱਲ ਕਰੀਏ, ਪੰਜ ਸਾਢੇ ਪੰਜ ਸੌ ਫੁੱਟ ਜਾਣੀ ਕਿ ਗਲੀਆਂ ਬਣਦੀਆਂ, ਜਿਹੜੀਆਂ ਛੱਡਤੀਆਂ। ਉਧਰਲੇ ਪਾਸਿਓਂ ਗਲੀ ਬਣ ਗਈ ਆ, ਛੱਪੜ ਵਾਲੇ ਪਾਸਿਓਂ ਤੇ ਇੱਧਰਲੇ ਪਾਸਿਓਂ ਗਲੀ ਬਣ ਗਈ। ਇਹ ਪੰਡਤਾਂ ਵਾਲੀ ਕਹੀ ਜਾਂਦੀ ਹੈ, ਜਾਣੀ ਕਿ ਕਹਿੰਦੇ ਹੁੰਦੇ ਪੰਡਤਾਂ ਵਾਲੀ ਪੰਡਤਾਂ ਵਾਲੀ ਗਲੀ ਵੱਜਦੀ ਆ ਇਹ। ਜਾਣੀ ਕਿ ਇਹ ਗਲੀਆਂ ਕਿਉਂ ਛੱਡ ਦਿੱਤੀਆਂ? ਇਹਨਾਂ ਲੋਕਾਂ ਨਾਲ ਕਿਉਂ ਵਿਤਕਰਾ ਕੀਤਾ ਗਿਆ? ਕੀ ਇਹ ਲੋਕ ਜੈਤੋ ਦੇ ਵਸਨੀਕ ਨਹੀਂ ਜਾਂ ਇਹਨਾਂ ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਇਹਨਾਂ ਲੋਕਾਂ ਦੇ ਨਾਲ ਵਿਤਕਰਾ ਕਿਉਂ ਕੀਤਾ ਯਾਰ? ਸਾਡੇ ਨਾਲ ਵੀਰ ਸਾਰੇ ਨੇ। ਬਾਈ ਜੀ, ਇਹ ਗਲੀ ਤੁਹਾਡੀ ਜਾਣੀ ਕਿ ਛੱਡ ਕਾਹਤੋਂ ਦਿੱਤੀ, ਕਾਰਨ ਕੀ?
ਕਾਰਨ ਤਾਂ ਭਾਈ ਜੈਲਸੀ ਦੇ ਮਾਰੇ ਛੱਡੀ ਹੈ ਇਹ। ਹਾਂ, ਉਹਨੇ ਕਿਉਂਕਿ ਸਾਡਾ ਸ- ਦੀਪਾ ਸੀ ਸਾਡੇ ਨਾਲ, ਇਹ ਇਹ ਥੋੜ੍ਹਾ ਜਿਹਾ ਨਾਲ ਸੀ, ਮ- ਮੁਕਾਬਲਾ ਹੋਇਆ ਸੀ ਉਹਦੇ ਨਾਲ, ਪੂਰਾ ਸਖਤ ਮੁਕਾਬਲਾ।
ਕਿਹਦੇ ਨਾਲ?
ਸ- ਅ, ਪ੍ਰਦੀਪ ਸਿੰਘ ਦੀਪੇ ਦੇ ਨਾਲ ਜੀ। ਹਾਂ, ਉਸ ਤੋਂ ਬਾਅਦ ਜੈ- ਜੈਲਸੀ ਦੇ ਬਾਰੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇੱਥੇ ਨੀਂਹ ਪੱਥਰ ਇਸ ਗਲੀ ਦਾ ਰੱਖਿਆ ਗਿਆ ਸੀ ਸਾਡੀ ਦਾ।
ਅੱਛਾ।
ਤੇ ਬਾਅਦ ਚ ਜਿਹੜੇ ਠੇਕੇਦਾਰ ਸੀ, ਜਿਹੜੇ ਸਾਡੀਆਂ ਇੱਟਾਂ ਵੀ ਪੱਟ ਕੇ ਲੈ ਗਏ ਉਹ। ਜਿਹੜੀਆਂ ਪਹਿਲਾਂ ਵਾਲੀਆਂ ਲੱਗੀਆਂ ਸੀ, ਉਹ ਵੀ ਇੱਟਾਂ ਪੱਟ ਕੇ ਲੈ ਗਏ। ਇੱਥੇ ਇੰਨਾ ਬੁਰਾ ਹਾਲ ਹੈ ਜੀ, ਨਾ ਤਾਂ ਇੱਥੇ ਉਹਦਾ ਨਾ ਕਿ ਕੋਈ ਲਾਈਟ ਵੀ ਬੁਝਾਉਣ ਵਾਲਾ ਆਉਂਦਾ, ਨਾ ਕੋਈ ਜਗਾਉਣ ਵਾਲਾ ਆਉਂਦਾ, ਨਾ ਕੋਈ ਸਫਾਈ ਸੇਵਕ ਆਉਂਦਾ। ਪਿਛਲੇ ਦਿਨ ਅਸੀਂ ਸਫਾਈ ਕਰਾਈ, ਅਸੀਂ ਆਪਦੇ ਕੋਲੋਂ ਕਰਾਈ, ਆਪਦੇ ਕੋਲੋਂ ਪੈਸੇ ਦੇ ਕੇ ਉਹਨਾਂ ਨੂੰ ਵੀ ਆ ਫੇਰ ਕਰਾਈ। ਸਾਡੇ ਸਾਡੇ ਵਿਆਹ ਹੋ ਗਿਆ ਥੋੜ੍ਹੇ ਦਿਨ ਕੇ, ਬੜਾ ਬੁਰਾ ਹਾਲ ਸੀ ਬਾਈ। ਉਹ ਇੱਥੇ ਬਾਈ ਦੇਵੀ ਖੜਾ, ਦੇਵੀ ਬਾਈ ਇਧਰ ਆਈ ਮਾੜਾ ਜਿਹਾ। ਇਹਦੇ ਬਾਹਰ ਚ ਘੱਟੋ ਘੱਟ ਮੇਰੇ ਖਿਆਲ ਕਿੰਨੇ ਕਿੰਨੇ ਚਿਰ ਹੋ ਗਿਆ ਪੁਲੀ ਬਣੀ ਨੂੰ ਬਾਈ? ਕਿੰਨੇ ਸਾਲ, ਡੇਢ ਸਾਲ ਹੋ ਗਿਆ ਬਾਈ। ਐਡਾ ਚਾਲਾ ਬਣਿਆ ਹੋਇਆ, ਬੁਰਾ ਹਾਲ ਆ। ਵਾਰ-ਵਾਰ ਕਹਿੰਦੇ, ਸਾਰਾ ਸਾਰੇ ਪਿੰਡ ਦਾ ਲੰਘਾ ਉੱਥੋਂ ਦੀ, ਬੁਰਾ ਹਾਲ ਆ ਬਾਈ। ਹਾਂ, ਬਾਕੀ ਬਾਈ ਬੱਬੂ ਦੱਸੂਗਾ ਬਾਈ।
ਇਹਨਾਂ ਲੋਕਾਂ ਨੂੰ ਜਾਣੀ ਕਿ ਵੋਟਾਂ ਵੇਲੇ ਇਹਨਾਂ ਲੋਕਾਂ ਦੇ ਚਿਹਰੇ ਵੀ ਦਿਖ ਜਾਣਗੇ, ਇਹਨਾਂ ਲੋਕਾਂ ਦੇ ਘਰ ਵੀ ਦਿਖ ਜਾਣਗੇ, ਪਰ ਹੁਣ ਇਹਨਾਂ ਨੂੰ ਨਾ ਤਾਂ ਇਹ ਲੋਕ ਦਿੰਦੇ ਆ, ਨਾ ਇਹ ਗਲੀਆਂ ਦਿੰਦੀਆਂ। ਤੁਸੀਂ ਵੀ ਇੱਥੇ ਰਹਿੰਦੇ ਹੋ ਬਾਈ ਜੀ?
ਹਾਂਜੀ ਹਾਂਜੀ, ਇੱਥੇ ਹੀ ਰਹਿੰਦੇ ਆ ਜੀ।
ਫਿਰ ਨਰਕ ਭਰੀ ਜ਼ਿੰਦਗੀ ਕੱਟ ਰਹੇ ਹੋ?
ਬਹੁਤ ਕੱਟ ਰਹੇ ਹਾਂ ਜੀ, ਬਹੁਤ ਨਰਕ ਭਰੀ ਜ਼ਿੰਦਗੀ ਕੱਟ ਰਹੇ ਹਾਂ ਅਸੀਂ, ਕਿਉਂਕਿ ਇੱਥੋਂ ਸਰਜੀਤ ਬਾਬਾ ਜੀ ਜਿੱਤ ਗਏ ਸੀਗੇ ਤੇ ਇਹ ਗਲੀ ਸਾਡੀ ਰਾਜਨੀਤੀ ਦੀ ਭੇਂਟ ਚੜ ਗਈ। ਇਦੋਂ ਬਾਅਦ ਉਹਨਾਂ ਨੇ ਚੱਕਰ ਨਹੀਂ ਮਾਰਿਆ ਇੱਥੇ। ਇੱਥੇ ਜਿਹੜੀਆਂ ਟਾਈਲਾਂ ਪਈਆਂ ਸੀ, ਉਹ ਵੀ ਚੱਕ ਕੇ ਲੈ ਗਏ ਉਹ। ਤੁਸੀਂ ਇੱਧਰ ਦਿਖਾ ਸਕਦੇ ਹੋ, ਉੱਥੋਂ ਤੱਕ ਗਲੀ ਬਣੀ ਵੀ ਹੈ, ਇੱਧਰੋਂ ਉੱਥੋਂ ਤੱਕ ਬਣੀ ਵੀ ਹੈ। ਤੇ ਆਹ ਗਲੀ ਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਸੀ, ਪਰ ਉਹ ਬਾਅਦ ਚ ਆ ਕੇ ਲੈ ਗਏ ਚੱਕ ਕੇ, ਕਹਿੰਦੇ ਇਹ ਗਲੀ ਨਹੀਂ ਬਣਨ ਦੇਣੀ ਅਸੀਂ, ਜਾਓ ਜਿੱਥੇ ਮਰਜ਼ੀ ਚਲੇ ਜਾਓ।
ਸਟਾਰਟਿੰਗ ਇੱਥੋਂ ਹੁੰਦੀ ਆ ਤੇ ਇਹੀ ਗਲੀ ਬਣਦੀ ਨਹੀਂ?
ਇਹੀ ਗਲੀ ਬਣਦੀ ਨਹੀਂ, ਸਟਾਰਟਿੰਗ ਇੱਥੋਂ ਹੀ ਹੁੰਦੀ ਹੈਗੀ। ਹੁਣ ਸਾਨੂੰ ਪਤਾ ਹੈਗਾ ਵੀ ਅਸੀਂ ਇੱਥੇ ਕਿਵੇਂ ਪਾਣੀ ਖੜ ਜਾਂਦਾ, ਜਦੋਂ ਮੀਂਹ ਆਉਂਦਾ ਹੈਗਾ, ਪੈਰ ਰੱਖਣ ਨੂੰ ਥਾਂ ਨਹੀਂ ਰਹਿੰਦੀ ਇੱਥੇ। ਤੇ ਤੁਸੀਂ ਐਂ ਦੇਖੋ ਵੀ ਇਕੱਲਾ ਇੰਨਾ ਹੀ ਟੋਟਾ ਕਾਹਤੋਂ ਬਚਿਆ ਹੈਗਾ, ਬਾਕੀ ਉੱਥੋਂ ਤੱਕ ਸੜਕ ਬਣ ਚੁੱਕੀ ਹੈ, ਇੱਧਰ ਬਣ ਚੁੱਕੀ ਹੈ, ਸਿਰਫ ਇੱਕ ਸਾਡੀ ਗਲੀ ਛੱਡ ਕੇ।
ਨਹੀਂ, ਤੁਸੀਂ ਜਾ ਕੇ ਕਿਹਾ ਨਹੀਂ ਵੀ ਸਾਡੀ ਗਲੀ ਕਿਉਂ ਛੱਡਤੀ?
ਨਹੀਂ, ਉਹ ਇੱਥੇ ਆਉਂਦੇ ਹੀ ਨਹੀਂ ਗਈ ਇੱਥੇ ਬਈ ਨਾ। ਇਦੋਂ ਬਾਅਦ ਚੱਕਰ ਮਾਰਿਆ ਉਹਨਾਂ ਨੇ, ਕਹਿੰਦੇ ਕੋਈ ਨਹੀਂ, ਈਓ ਆਊਗਾ, ਉਹ ਆਊ, ਫਲਾਨਾ ਆਊਗਾ, ਅਸੀਂ ਮੌਕਾ ਦਿਖਾਵਾਂਗੇ, ਪਰ ਇੱਥੇ ਕੋਈ ਨਹੀਂ ਆਇਆਗਾ।
ਜੈਤੋ ਬਿਨਾ ਪਚੈਤੋ ਹੀ ਜਾਣੀ ਕਿ ਬਣ ਕੇ ਰਹਿ ਗਿਆ ਬੱਬੂ।
ਇਹ ਗੱਲ ਜਮਾਂ ਸਹੀ ਹੈ ਜੀ, ਜਮਾਂ ਸਹੀ ਹੈ ਜੀ, ਜੈਤੋ ਬਿਨ ਬਿਨ ਜੈਤੋ ਹੀ ਹੈ ਜੀ।
ਹਾਂਜੀ ਬੱਬੂ ਜੀ।
ਸਤਿ ਸ੍ਰੀ ਅਕਾਲ ਬਾਈ। ਬਾਈ ਇਹ ਸਾਰਾ ਜੋ ਕੁਝ ਕੀਤਾ ਕਰਾਇਆ ਨਾ ਸਰਜੀਤ ਬਾਬੇ ਦਾ ਕੀਤਾ ਕਰਾਇਆ ਸਾਰਾ ਕੁਝ ਇਹ, ਠੀਕ ਹੈ। ਆਹ ਸੜਕ ਵੀ ਮੇਰੇ ਛੱਡੀ ਉਹਨਾਂ ਜਾਣ ਕੇ ਇੱਥੋਂ ਵੀ ਮੈਂ ਵੋਟਾਂ 'ਚ ਖੜਾ ਹੋਇਆ ਸੀ। ਉਹ ਪਾ- ਤੁਸੀਂ ਪਰਲੇ ਪਾਸੇ ਤੁਸੀਂ ਦਿਖਾ ਸਕਦੇ ਹੋ, ਉਹ ਪਾਰਕ ਕੰਪਲੀਟ ਨਹੀਂ ਹੋਇਆ, ਉਹਦੇ ਪੈਸੇ ਸਾਰੇ ਇਹ ਨਿੱਕੂ ਬਾਬਾ ਰਲ ਕੇ ਸਾਰੇ ਖਾ ਗਏ। ਇਹ ਵਿੱਚ ਸੜਕ ਬਣਾਉਣ ਲੱਗੇ ਜਾ ਕੇ ਤੁਸੀਂ ਫੋਟੋ ਖਿੱਚ ਕੇ ਦਿਖਾ ਵੀ ਸਕਦੇ ਹੋ ਉਹਨਾਂ ਨੂੰ। ਉਦੋਂ ਬਾਅਦ ਆਹ ਸੜਕ ਸਾਰੀ ਛੱਡਤੀ ਇਹਨਾਂ ਨੇ, ਸ਼ਹਿਰ ਦੇ ਮਾਨ ਸੜਕ ਛੱਡੀ ਆ ਇਹ। ਜਦੋਂ ਹੁਣ ਜਾਂਦੇ ਆ, ਕਦੇ ਕਹਿੰਦੇ ਯੂ ਨਹੀਂ, ਕਦੇ ਕਹਿੰਦੇ ਪ੍ਰਧਾਨ ਹੈ ਨਹੀਂ। ਮੈਂ ਡੀਸੀ ਨੂੰ ਵੀ ਮਿਲਿਆ, ਐਮਐਲਏ ਨੂੰ ਵੀ ਮਿਲਿਆ ਮੈਂ, ਅੱਜ ਤੱਕ ਕਿਸੇ ਨੇ ਮੁੜ ਕੇ ਇੱਥੇ ਗੇੜਾ ਤੱਕ ਨਹੀਂ ਮਾਰਿਆ। ਸੀਵਰੇਜ ਬਣਾਇਆ ਹੈ, ਉਹਨਾਂ ਦੀ ਨਿਕਾਸੀ ਨਹੀਂ, ਕੋਈ ਨਾਲੀਆਂ ਦੀ ਸਫਾਈ ਨਹੀਂ। ਤੇ ਪਹਿਲਾਂ ਮੇਰੇ ਹੁੰਦਾ ਕੋਈ ਮੈਂ ਸਾਰਾ ਕੁਝ ਕਰਾ ਕੇ ਰੱਖਦੇ, ਜ਼ਿਆਦਾਤਰ ਪ੍ਰਧਾਨ ਸੀ ਉਦੋਂ। ਤੇ ਹੁਣ ਜਾਂਦੇ ਆ, ਹੁਣ ਕਮੇਟੀ ਦੇ ਇਹਨਾਂ ਦਾ ਬੰਦਾ ਹੀ ਨਹੀਂ ਮਿਲਦਾ ਕੋਈ ਉੱਥੇ। ਬਾਕੀ ਇੰਨੀ ਪਬਲਿਕ ਖੜੀ, ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਜੇ ਕਦੇ ਮੁੜ ਕੇ ਕਿਸੇ ਵੀ ਐਮਸੀ ਨੇ ਇੱਥੇ ਗੇੜਾ ਮਾਰਿਆ ਹੋਵੇ, ਬਾਹਰਲਾ ਐਮਸੀ ਹੁੰਦਾ ਇੱਥੇ।
ਤੇ ਸਾਡੇ ਲੋਕਾਂ ਦੀ ਵੀ ਘਾਟ ਹੈ ਵੀ ਅਸੀਂ ਬੰਦਾ ਬਾਹਰ ਦਾ ਜਿਤਾਉਣੇ ਇੱਥੋਂ, ਬਾਹਰ ਦਾ ਜਿਤਾ ਕੇ ਬਾਅਦ ਚ ਅਸੀਂ ਪਛਤਾਉਣੇ ਆ। ਤੇ
ਇਹਨਾਂ ਲੋਕਾਂ ਨੂੰ ਵੋਟਾਂ ਵੇਲੇ ਸੋਚਣਾ ਚਾਹੀਦਾ ਵੀ ਜਿਹੜੇ ਅਸੀਂ ਲੀਡਰ ਨੂੰ ਚੁਣਦੇ ਆ, ਕੀ ਉਹ ਸਾਡੀ ਜੈਤੋ ਦਾ ਹੈ ਜਾਂ ਨਹੀਂ ਹੈ, ਇਹ ਲੋਕ ਸਾਡਾ ਕੰਮ ਕਰਨਗੇ ਜਾਂ ਨਹੀਂ ਕਰਨਗੇ। ਜਦੋਂ ਜਿੱਤ ਜਾਂਦੇ ਆ, ਉਦੋਂ ਬਾਅਦ ਫਿਰ ਪਛਤਾਉਣ ਦਾ ਕੀ ਫਾਇਦਾ?
ਹਾਂ, ਇਹ ਉਹ ਬਾਹਰਲੀ ਗੱਲ ਹੋ ਰਹੀ ਹੈ, ਹੁਣ ਉਹ ਪਛਤਾ ਰਹੇ ਆ, ਉਹ ਪਛਤਾਉਣ ਦਾ ਉਹਦਾ ਫਾਇਦਾ ਕੋਈ ਨਹੀਂ। ਕਮੇਟੀ ਦੀ ਇਨਕੁਆਰੀ ਹੋਣੀ ਚਾਹੀਦੀ ਹੈ। ਮੈਂ ਸਬੂਤ ਵੀ ਦੇਵਾਂਗਾ ਵੀ ਜਾਲੀ ਡਿਗਰੀਆਂ ਵਾਲੇ ਬੰਦੇ ਵੀ ਰੱਖੇ ਹੋਏ ਇੱਥੇ ਇਹਨਾਂ ਨੇ, ਉਹ ਵੀ ਸਬੂਤ ਦੇਵਾਂਗਾ ਮੈਂ ਕਿ ਬੰਦੇ ਜਿਹੜੇ ਜੇਈ ਲਾਏ ਹੋਏ ਇਹਨਾਂ ਨੇ ਜਾਲੀ ਡਿਗਰੀਆਂ ਵਾਲੇ ਲਾਏ ਹੋਏ ਆ। ਮੈਂ ਸਬੂਤ ਦੇ ਸਕਦਾ ਉਹ ਬੰਦੇ ਦਾ ਵੀ ਆਹ ਬੰਦਾ ਜਾਲੀ ਹੈ ਇੱਥੇ। ਸਭ ਤੋਂ ਵੱਧ ਪੈਸੇ ਉਹਨਾਂ ਨੇ ਖਾਦੇ ਆ। ਤਾਂ ਗੁਰਦੁਆਰੇ ਸੜਕ ਬਣਦੀ ਸੀ, ਉਹਨੇ ਚਾਰ ਫੁੱਟ ਜਗ੍ਹਾ ਛੱਡ ਕੇ ਬੂਟੇ ਲਾਵਾਂਗੇ ਅਸੀਂ। ਬੂਟੇ ਤੇ ਲਾਉਣ ਦੇ ਪਾਸੇ ਲੈ ਕੇ ਸੜਕ ਦਾ ਹਾਲ ਦੇਖੋ ਹੁਣ। ਪੰਜ ਸਾਲ ਦੀ ਉਹਨਾਂ ਦੀ ਗਾਰੰਟੀ ਸੀ, ਟਾਈਲਾਂ ਸਾਰੀਆਂ ਟੁੱਟੀਆਂ ਪਈਆਂ, ਸਾਰੀਆਂ ਪੁਲੀਆਂ ਨੇ, ਸਾਰੇ ਪੈਸੇ ਖਾ ਗਏ ਇਹ। ਕੋਈ ਪੁਲੀ ਨਹੀਂ ਬਣੀ ਇੱਥੇ ਪਿੰਡ 'ਚ, ਸਾਰੇ ਪਿੰਡ ਨੂੰ ਤੁਸੀਂ ਪੁੱਛ ਸਕਦੇ ਹੋ। ਤੇ ਨਾਲੀਆਂ ਨਾਲੀਆਂ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ ਵੀ ਕੀ ਹਾਲ ਹੈ ਇੱਥੇ। ਹੁਣ ਨਾ ਤਾਂ ਬਾਬਾ ਜ਼ਿੰਮੇਵਾਰ ਬਣਦਾ, ਨਾ ਈਓ ਬਣਦਾ ਇੱਥੇ, ਤੇ ਐਮਐਲਏ ਤਾਂ ਆਉਣੇ ਕਿਸੇ ਐਮਐਲਏ ਕੋਲ ਦੋ ਵਾਰੀ ਜਾ ਆਇਆ ਮੈਂ।
ਅੱਛਾ,
ਕੋਈ ਨਹੀਂ ਬਣਾਵਾਂਗੇ, ਸਾਡੇ ਕੋਲ ਫੰਡ ਨਹੀਂ ਹੈ, ਸਾਡੇ ਕੋਲ ਫੰਡ ਨਹੀਂ, ਐਂ ਕਰਕੇ ਮੋੜ ਦਿੰਦਾ ਸਾਨੂੰ ਇੱਥੋਂ। ਹੁਣ ਦੱਸੋ ਵੀ ਸਾਡਾ ਇਹਦੇ ਬਾਰੇ ਕੀ ਖ- ਸਾਡਾ ਕਸੂਰ ਕੀ ਹੈ ਇਸ ਚੀਜ਼ 'ਚ?
ਇਲੈਕਸ਼ਨ ਤਾਂ ਅੱਗੇ ਆ ਰਹੇ ਆ, ਫਿਰ ਕੋਈ ਗੱਲ ਨਹੀਂ।
ਹਾਂ, ਇਲੈਕਸ਼ਨ ਤਾਂ ਆ ਰਿਹਾ, ਚਲੋ ਕੋਈ ਚੱਕਰ ਨਹੀਂ, ਉਹਦਾ ਇਹਨੂੰ ਪਤਾ ਹੀ ਹੋਣਾ ਆਮ ਆਦਮੀ ਦਾ ਹਾਲ ਕੀ ਹੋਣਾ ਇੱਥੇ। ਜਿਹੜੇ ਇਹ ਭੱਜੇ ਫਿਰਦੇ ਨੇ, ਇਹਨਾਂ ਦਾ ਹਾਲ ਬੁਰਾ ਹੀ ਹੋਣਾ ਅੱਗਾ ਤੂੰ।
ਬਾਈ ਜੀ, ਵਿਰਨ ਵਾਲੀ ਤਾਂ ਕੋਈ ਗੱਲ ਨਹੀਂ ਗੀ, ਠੀਕ ਹੈ। ਅਸੀਂ ਵੋਟਾਂ ਪਾਈਆਂ ਸੀ, ਇਹਨਾਂ ਨੂੰ ਵੀ ਪਾਈਆਂ ਸੀ, ਇਹਨਾਂ ਨੂੰ। ਅਸੀਂ ਤਾਂ ਇਹ ਹੋ ਗਿਆ ਵੀ ਧੋਖੇ ਧੋਖੇ ਦਾ ਸ਼ਿਕਾਰ ਹੋਏ ਹਾਂ ਅਸੀਂ ਤਾਂ ਤੱਕ। ਪਾਣੀ ਗੰਦਲਾ ਪਾਣੀ ਆਉਂਦਾ ਸੀ ਸਾਡੇ। ਮੈਨੂੰ ਕਹਿੰਦੇ ਜੀ ਐਸਡੀਓ ਨੂੰ ਫੋਨ ਕਰ ਲਓ। ਐਸਡੀਓ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਜੇਈ ਨੂੰ ਫੋਨ ਕਰ ਲਓ। ਜੇਈ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਥੱਲੇ ਮੁਲਾਜ਼ਮ ਨੂੰ। ਉਹ ਆਏ ਦੋ ਗੇੜਾ ਜਿਹਾ ਕੱਢ ਕੇ, ਕਹਿੰਦੇ ਬਈ ਪਾਣੀ ਗੰਦਲਾ ਆਉਂਦਾ। ਮੈਂ ਕਿਹਾ ਹਾਂਜੀ। ਕਹਿੰਦੇ ਕੋਈ ਨਾ। ਨਾ ਤਾਂ ਇੱਥੇ ਚੰਗਾ ਨਾ ਸਾਡੇ ਗਲੀ ਤੁਸੀਂ ਦਿਖਾਈ ਦਿੱਤਾ ਬਈ ਇਹਨਾਂ ਨੇ ਕੀ ਸਾਡੀ ਇੰਨੀ ਮਾੜੀ ਜ਼ਿੰਦਗੀ ਕੀਤੀ ਆ। ਤੇ ਸਾਡੀਆਂ ਬੁੜੀਆਂ ਪੁੱਛੋ ਤਾਂ ਉਹ ਕਹਿੰਦੇ ਬਾਬੇ ਦੇ ਪੁੱਤ ਪਿੱਟਦੀਆਂ। ਮੈਂ ਕਹਿੰਦੇ ਵੀ ਜਦੋਂ ਇਹਦੇ ਮੀਂਹ ਪੈ ਜਾਂਦਾ ਬਈ ਜੀ, ਇੰਨਾ ਇੰਨਾ ਚੱਕ ਸਾਡਾ ਲੰਘਣ ਨੂੰ ਸਾਡੇ ਕੋਈ ਰਿਸ਼ਤੇਦਾਰ ਆਉਣ ਫੜ ਕੇ, ਸਾਡੇ ਤਾਂ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਮੀਂਹਾਂ ਚੋਂ, ਕਹਿੰਦਾ ਤੁਹਾਡੇ ਲੰਘਾਂਗੇ ਕਿਵੇਂ ਅਸੀਂ ਗਲੀ ਵਿੱਚ ਦੀ। ਸਾਡਾ ਤਾਂ ਇੰਨਾ ਮਾੜਾ ਹਾਲ ਕੀਤਾ ਬਈ ਇਹਨਾਂ ਨੇ। ਕੋਈ ਗੱਲ ਨਹੀਂ, ਲੋਕ ਸਭਾ ਵੋਟਾਂ ਹੁਣ ਨੇੜੇ ਹੀ ਆ। ਅਸੀਂ ਕਿਸੇ ਲੀਡਰ ਨੂੰ ਅਸੀਂ ਅ- ਅੱਜ ਚੇਤਾਵਨੀ ਦਿੱਤੀ, ਕਿਸੇ ਲੀਡਰ ਨੂੰ ਸਾਡੀ ਗਲੀ 'ਚ ਵੜਨ ਨਹੀਂ ਦੇਣਾ। ਸਿੱਧਾ ਅਸੀਂ ਬਾਹਰ ਫਲੈਕਸ ਲਵਾਵਾਂਗੇ ਵੀ ਰਾਜਨੀਤਿਕ ਬੰਦਾ ਸਾਡੀ ਗਲੀ 'ਚ ਨਾ ਵੜੇ, ਸਾਡੇ ਇਸ ਏਰੀਏ 'ਚ ਨਾ ਵੜੇ, ਕਿਉਂਕਿ ਉਹਨਾਂ ਨੇ ਆਹ ਹਾਲ ਨਹੀਂ ਦੇਖਿਆ ਜਿਨ੍ਹਾਂ ਨੇ ਦੋ ਸਾਲ ਹੋ ਗਏ, ਦੋ ਸਾਲ ਇਹ ਸਰਕਾਰ ਬਣੀ ਨੂੰ ਹੋ ਗਏ, ਇਹਨਾਂ ਨੇ ਸਾਡਾ ਕੀ ਹਾਲ ਦੇਖਿਆ ਬਈ?
ਇਹ ਇਹ
ਸਾਡਾ ਤਾਂ ਬੁਰਾ ਹਾਲ ਕੀਤਾ ਪਿਆ। ਸਾਡੀ ਕੋਈ ਗੱਡੀ ਨਹੀਂ ਲੰਘਦੀ, ਸਾਡਾ ਕੁਛ ਇੱਥੇ ਤੁਸੀਂ ਤਾਂ ਦੇਖ ਲਓ ਗਲੀ ਦਾ ਹਾਲ, ਹਜੇ ਵੀ ਉਹ ਚਿੱਕੜ ਖੜਾ। ਜੇ ਅਸੀਂ ਕੋਈ ਨਾਲੀ ਦੀ ਸਫਾਈ ਕਰਾਉਣੀ ਹੈ ਬਾਈ, ਅੱਗੇ ਇੱਕ ਦਸ ਖੜਿਆ, ਇਹਨਾਂ ਦੀ ਬੇਟੀ ਦਾ ਵਿਆਹ ਸੀ, ਨਾਲੀ ਦੇ ਅਸੀਂ ਪੈਸੇ ਦੇ ਕੇ ਸਫਾਈ ਕਰਾਈ ਹੈ। ਸਾਨੂੰ ਕੀ ਸੁੱਖ ਹੈ ਇੱਥੋਂ ਦਾ? ਜਦੋਂ ਜਾਈਦਾ ਜੀ ਈਓ ਹੈ ਨਹੀਂ, ਲਿਖ ਕੇ ਦੇ ਜੋ ਜੀ, ਲਿਖ ਕੇ ਦੇਤਾ, ਕੋਈ ਕੋਈ ਸੁਣਵਾਈ ਨਹੀਂ ਨਗਰ ਕੌਂਸਲ 'ਚ। ਸਰਜੀਤ ਬਾਬੇ ਨੂੰ, ਜਦੋਂ ਸਰਜੀਤ ਬਾਬਾ ਪ੍ਰਧਾਨ ਸੀ, ਉਹਨੂੰ ਘੱਟੋ ਘੱਟ ਮੈਂ ਨਗਰ ਕੌਂਸਲ 'ਚ ਪੰਜਾਹ ਵਾਰੀ ਮਿਲਿਆ ਬਾਈ ਜੀ। ਨਾ ਤਾਂ ਉਹ ਰਿਟਰਨ ਫੜਦੇ, ਉਹਨਾਂ ਨੂੰ ਕਹੀਦਾ ਵੀ ਰਿਟਰਨ ਫੜ ਲਓ, ਸਾਨੂੰ ਡਿਸਪੈਚ ਲਾ ਕੇ ਦੇ ਦਿਓ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਨੂੰ ਡਿਸਪੈਚ ਲਾ ਕੇ ਦਿੱਤਾ ਤਾਂ ਇਹ ਅੱਗੇ ਚਲੇ ਜਾਣਗੇ। ਨਾ ਉਹ ਡਿਸਪੈਚ।
ਇੰਨਾ ਬੁਰਾ ਹਾਲ ਹੈ। ਕੋਈ ਗੱਲ ਨਹੀਂ ਬਾਈ ਜੀ, ਹੁਣ ਇਲੈਕਸ਼ਨ ਨੇੜੇ ਆ, ਫਿਰ ਸਰਕਾਰ ਨੂੰ ਵੀ ਅਸੀਂ ਦੱਸਾਂਗੇ, ਜੇ ਸਾਡੀ ਨਹੀਂ ਸੁਣਵਾਈ ਤੇ ਫਿਰ ਸਰਕਾਰ ਨੂੰ ਵੀ ਅਸੀਂ ਦੱਸਾਂਗੇ ਭਾਈ।
ਕਿਉਂਕਿ ਕੋਈ ਬਾਹਲੀ ਦੂਰ ਨਹੀਂ। ਤੁਸੀਂ ਉਹ- ਉਹੀ ਜ- ਗੱਲ ਹੈ ਨਾ, ਜਦੋਂ ਵੋਟਾਂ ਆ ਜਾਂਦੀਆਂ ਇਹੀ ਲੋਕਾਂ ਨੂੰ ਜਾਣੀ ਕਿ ਉਦੋਂ ਵਰਾਇਆ ਜਾਂਦਾ, ਇਹੀ ਲੋਕ ਜਾਣੀ ਕਿ ਇਹਨਾਂ ਦੇ ਇੱਕ ਝਲਸੇ ਵਿੱਚ ਆ ਜਾਂਦੇ ਆ।
ਐਡਾ ਮਾੜਾ ਤੇ ਘਟੀਆ ਪ੍ਰਧਾਨ ਬਣ ਗਿਆ ਇਹ, ਜੈਤੋ ਦੀ ਮਾੜੀ ਕਿਸਮਤ। ਉਹਨੂੰ ਤਿੰਨ ਚਾਰ ਵਾਰੀ ਮੈਂ ਕਿਹਾ, ਕਹਿੰਦਾ ਕਰੂੰਗਾ। ਮੈਂ ਕਿਹਾ ਯਾਰ ਮੇਰੇ ਘਰਾਂ ਚੋਂ ਦੋ ਚਾਰ ਬੰਦਿਆਂ ਨੇ ਤੈਨੂੰ ਵੋਟਾਂ ਪਾਈਆਂ ਹੀ ਆ, ਤੂੰ ਉਹਨਾਂ ਕਰਕੇ ਹੀ ਕਰਦੇ। ਪਰ ਉਹਨੂੰ ਸ਼ਰਮ ਨਹੀਂ ਬੰਦੇ ਨੂੰ ਜ- ਕੋਈ ਵੀ। ਉਧਰ ਇੱਟਾਂ ਵੇਚਤੀਆਂ ਚੱਕ ਕੇ ਨੇ ਬਾਬੂ ਸਿੰਘ ਦੀ ਹਵੇਲੀ ਵਾਲੀ ਸਾਈਡ, ਇੱਥੋਂ ਮੇਰੀ ਗਲੀ ਦੀਆਂ ਇੱਟਾਂ ਚੱਕ ਕੇ ਲੈ ਗਿਆ। ਉਦੋਂ ਬਾਅਦ ਇਹਨੇ ਸਾਰ ਨਹੀਂ ਲਈ, ਬਸ਼ਰਮ ਬੰਦਾ ਸਿਰੇ ਦਾ। ਤਾਂ ਵੇਖ ਲਓ ਇਹਦੇ ਨਾਲ ਹੋਇਆ ਕੀ ਆ ਹੁਣ। ਜੇ ਕੋਈ ਚੱਜ ਦਾ ਪ੍ਰਧਾਨ ਬਣਦਾ, ਸਾਡੇ ਸਵਰਗ ਬਣਾਤਾ ਹੀ ਜੈਤੋ ਪਿੰਡ ਉਹਨੇ। ਜੈਲ ਤਰਾਗਾ ਪ੍ਰਧਾਨ ਨਾ ਬਣੇ ਤੇ ਨਾ ਬਣਿਆ ਤੂੰ ਪਹਿਲਾਂ ਜੀ।
ਬਾਕੀ ਤੁਹਾਨੂੰ ਸੜਕ ਦਿਖਾ ਵੀ ਦਿੰਦੇ ਹਾਂ ਪੁਲੀ ਵਾਲੀ, ਅਸੀਂ ਆ ਉਹ ਜਿਹੜੀ ਪੁਲੀ ਵਿਛਾਈ ਹੈ, ਜੇ ਚੀਲਾ ਬਣਾ ਤਾਂ ਜੱਜ ਲੰਘਦੇ, ਸਾਰੇ ਕੋਈ ਲੰਘਦੇ, ਇੱਥੋਂ ਅਫਸਰ ਲੰਘਦੇ ਆ।
ਹਾਂ, ਸੱਚ, ਉਹ ਵੀ ਗਲੀ ਜਾਣੀ ਕਿ ਦਿਖਾ ਦਿੰਦੇ ਆ, ਆਜੋ ਚੱਲਦੇ ਆ। ਜਾਣੀ ਕਿ ਇੱਕ ਵਾਰੀ ਮੈਂ ਕੈਮਰਾ ਮੈਨੂੰ ਕਹਿੰਦਾ ਜਾਣੀ ਕਿ ਇਹਦੀਆਂ ਤਸਵੀਰਾਂ ਵਿਖਾ ਦੇ। ਆਹ ਵੇਖੋ, ਇਹ ਕਹਿੰਦੇ ਨਾਲ ਹੀ ਕੱਢਣ ਵਾਲਾ ਹੀ ਨਹੀਂ ਸਾਡੇ ਆਉਂਦਾ ਇੱਥੇ ਕੋਈ। ਇਹ ਇਹ ਪੁਲੀ ਤਾਂ ਜਾਣੀ ਕਿ ਇਸ ਪੁਲੀ ਦੇ ਉੱਤੋਂ ਦੀ, ਇਸ ਰਾਹ ਉੱਤੋਂ ਦੀ ਜਾਣੀ ਕਿ ਸਾਰੇ ਲੋਕ ਗੁਜ਼ਰਦੇ ਆ। ਇਹ ਇਕੱਲੇ ਬਸਤੀ ਵਾਲੇ ਜਾਂ ਮੈਂ ਕਹਿੰਦਾ ਵਾਰਡ ਵਾਲੇ ਨਹੀਂ ਗੁਜ਼ਰਦੇ। ਇਹ ਪੁਲੀ ਤਾਂ ਬਣਾ ਦੇਣੀ ਚਾਹੀਦੀ ਸੀ ਯਾਰ, ਕਿੱਡਾ ਚਾਲਾ ਬਣਿਆ ਪਿਆ। ਜੇ ਕਿਸੇ ਦਾ ਨੁਕਸਾਨ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਆ ਜੇ ਆਪਾਂ ਗੱਲ ਕਰੀਏ ਤਾਂ?
ਬਾਈ ਜੀ, ਜ਼ਿੰਮੇਵਾਰ ਤਾਂ ਹੁਣ ਇਹਦਾ ਪ੍ਰਸ਼ਾਸਨ ਹੀ ਹੈ, ਜਿਹੜਾ ਐਡਾ ਬੁਰਾ ਹਾਲ ਕੀਤਾ। ਇੱਥੇ ਮੇਨ ਰਸਤਾ ਇਹ, ਚਾਰ ਪਿੰਡ ਇੱਥੋਂ ਦੀ ਲੰਘਦੇ ਆ ਡੇਲੀ ਜੀ, ਤੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਅਸੀਂ ਐਮਐਲਏ ਸਾਹਿਬ ਨੂੰ ਵੀ ਕਿਹਾ ਸੀ, ਉਹ ਕਹਿੰਦੇ ਨਵੇਂ ਫੰਡ ਆਉਣਗੇ, ਉਹਨਾਂ ਚੋਂ ਭਾਈ ਤੁਹਾਡਾ ਕਰਾਵਾਂਗੇ। ਪਤਾ ਨਹੀਂ ਕਦੋਂ ਆਉਣਗੇ ਜੀ ਫੰਡ।
ਐਡਾ ਵੱਡਾ ਕਿੱਡਾ ਕਹੇ ਪੋਲਾ ਵੀ ਜਿਹਦੀ ਖਾਤਰ ਕੋਈ ਸਪੈਸ਼ਲ ਫੰਡ ਆਊਗਾ। ਇਹ ਤਾਂ ਪੁਲੀ ਜੇ ਗੱਲ ਕਰੀਏ ਉਹ ਵੀ ਬਣਾ ਦੇਣ, ਕਿਸੇ ਫੰਡ ਚੋਂ ਬਣਾਈ ਜਾ ਸਕਦੀ ਆ।
ਬਿਲਕੁਲ ਜੀ, ਹੋ ਸਕਦਾ, ਕੋਈ ਝਾਕ ਹੀ ਨਹੀਂ ਰਿਹਾ ਇੱਧਰ। ਪਤਾ ਨਹੀਂ ਇਹ ਪਿੰਡ ਕਮੇਟੀ ਨੂੰ ਵੱਖਰਾ ਇਹ ਜੈਤੋ ਪਿੰਡ, ਐਡਾ ਬੁਰਾ ਹਾਲ ਹੋਇਆ ਵਾ ਜਿਹੜਾ ਇੱਥੇ ਜੀ। ਮੰਡੀ ਦੇ ਵਿੱਚ ਵੀ ਨਿੱਤ ਸੜਕਾਂ ਪੁਲੀਆਂ ਬਣੀ ਜਾਂਦੀਆਂ, ਪਰ ਪਿੰਡ ਦੇ ਵਿੱਚ ਕਦੇ ਇੱਕ ਇੱਟ ਵੀ ਨਹੀਂ ਲੱਗੀ ਜੀ। ਆਹ ਢਾਈ ਸਾਲ ਜਿਹੜੀ ਪ੍ਰਧਾਨਗੀ ਰਹਿ ਗਈ, ਇਹਨੇ ਤਾਂ ਬੁਰਾ ਹਾਲ ਹੀ ਕਰਤਾ ਸਾਡਾ ਜੀ।
ਆਹ ਸੜਕ ਆਪਣੇ ਗੁਰਦੁਆਰੇ ਤੋਂ ਦੇਖ ਲਓ, ਇੱਥੇ ਕਦੇ ਸਵੀਪਰ ਆਇਆ ਹੋਵੇ?
ਹਾਂਜੀ ਬੱਬੂ ਜੀ।
ਇੱਥੇ ਇਹਨਾਂ ਨੇ ਬੂਟੇ ਲਾਉਣ ਨੂੰ ਕਿਹਾ ਸੀ ਬਾਬੇ ਨੇ, ਨਾਲ ਨਿੱਕੂ ਨੇ ਸਾਰੇ। ਉਦੋਂ ਸੜਕ ਚੌੜੀ ਮਨਜ਼ੂਰ ਹੋਈ ਸੀ, ਪਰ ਇਹਨਾਂ ਸੜਕ ਘਟਾ ਕੇ ਪੈਸੇ ਖਾਦੇ, ਖਾ ਕੇ ਪੈਸੇ, ਮੁੜ ਕੇ ਕਹਿੰਦੇ ਬੂਟੇ ਲਾਵਾਂਗੇ। ਇੱਧਰ ਬੂਟੇ ਤੁਸੀਂ ਦੇਖ ਲਓ, ਬੂਟਾ ਦੀ ਹੁੰਦੀ ਨਾ ਇੱਥੇ ਕਿਤੇ ਸਿਰੇ ਤੱਕ ਕੋਈ।
ਉਹ ਕਾਗਜ਼ਾਂ 'ਚ ਨਾ ਲੱਗੇ ਹੁਣ।
ਜਮਾਂ ਕਾਗਜ਼ਾਂ 'ਚ ਲੱਗੇ ਹੋਣਗੇ ਜੀ, ਕਾਗਜ਼ਾਂ 'ਚ ਸੜਕ ਵੀ ਬਣ ਗਈ ਸਾਰੀ, ਇਹ ਇਨਕੁਆਇਰੀ ਕਰ ਸਕਦੇ ਆ, ਮੈਂ ਸਬੂਤ ਦਊਂਗਾ, ਕਾਗਜ਼ਾਂ 'ਚ ਸੜਕ ਬਣ ਗਈ ਹੈ।
ਅੱਛਾ।
ਸਾਰੇ ਪੈਸੇ ਖਾ ਚੁੱਕਾ, ਛਪੰਜਾ ਲੱਖ ਦਾ ਠੇਕਾ ਸੜਕ ਦਾ ਇਸਦਾ।
ਜੀ।
ਤੇ ਇਹਨਾਂ ਨੇ ਆਹ ਸਾਰਾ ਘਾਹ ਹੀ ਘਾਹ ਦੇਰੋ ਸਿਰੇ ਤੱਕ ਨਿਗਾਹ ਮਾਰ ਲਓ, ਕਦੇ ਇੱਧਰ ਸਵੀਪਰ ਆ ਹੋਵੇ ਇੱਕ ਵੀ। ਸਾਡੇ ਗੁਰਦੁਆਰੇ ਰੋਡ ਹੈ ਇਹ ਮੇਨ। ਸਾਰਾ ਕੁਝ ਮਿਹਰਬਾਨੀ ਬਾਬੇ ਦੀ ਤੇ ਨਿੱਕੂ ਦੀ ਹੈ ਇਹ।
ਅੱਛਾ, ਇਧਰੋਂ ਗਲੀ ਬਣ ਜਾਂਦੀ ਹੈ, ਦਿਖਾ ਦੇ ਕੈਮਰਾ ਮੈਨੂੰ ਕਹਿੰਦਾ, ਇਧਰੋਂ ਸੜਕ ਬਣ ਜਾਂਦੀ ਹੈ, ਜਾਣੀ ਕਿ ਇਹ ਪੁਲੀ ਕਿਉਂ ਛੱਡ ਦਿੱਤੀ ਜਾਂਦੀ ਹੈ? ਕਾਰਨ ਕੀ ਹੈ ਜਾਣੀ ਕਿ ਇਹ ਪੁਲੀ ਹੁਣ ਛੱਡੀ ਪਈ ਹੈ? ਜਦੋਂ ਪਾਣੀ ਦੀ ਬਰਸਾਤਾਂ ਹੋਣਗੀਆਂ, ਜਾਣੀ ਕਿ ਪੂਰਾ ਇਹ ਜਾਣੀ ਕਿ ਟੋਭਾ ਬਣ ਜੂਗਾ।
ਹਾਂਜੀ ਬਈ।
ਹਾਂਜੀ, ਇੱਥੋਂ ਹੀ।
ਕਿਵੇਂ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਘਟੀਆ ਗੱਲ ਹੈ ਜੀ ਬਾਬਾ ਜੀ ਦੀ ਵੀ। ਸਾਨੂੰ ਜਦੋਂ ਕਿਹਾ ਸੀ, ਇੱਕ ਪਾਰਕ ਵੀ ਸਾਨੂੰ ਕਿਹਾ ਸੀ ਵੀ ਅਸੀਂ ਬਹੁਤ ਵਧੀਆ ਨੂੰ ਪਾਰਕ ਬਣਾ ਦਾਂਗੇ, ਰਾਤ ਨੂੰ ਬੁੜੀਆਂ ਇੱਥੇ ਸੈਰ ਕਰ ਲਿਆ ਕਰਨਗੀਆਂ, ਬਟ ਕੋਈ ਨਹੀਂ, ਇਹਦੇ ਵੀ ਪੈਸੇ ਖਾਦੇ ਗਏ। ਸਾਡੀ ਗਲੀ ਦਾ ਤੁਸੀਂ ਦੇਖ ਹੀ ਲਈ ਜੀ। ਹਾਂਜੀ।
ਜਾਣੀ ਕਿ ਹਰੇਕ ਇਨਸਾਨ ਇਹੀ ਕਹਿ ਰਿਹਾ, ਜਿਹੜੇ ਵੀਰ ਨਾਲ ਗੱਲ ਕਰਦੇ ਆ, ਕਿ ਜਾਣੀ ਕਿ ਇਹਦੇ ਪੈਸੇ ਆਏ ਸੀ, ਪੈਸੇ ਖਾਦੇ ਗਏ ਆ, ਪੈਸਾ ਕਿੱਥੇ ਗਿਆ? ਇਹਨਾਂ ਲੋਕਾਂ ਨਾਲ ਧੱਕਾ ਕਿਉਂ ਹੋ ਰਿਹਾ? ਇਹਨਾਂ ਲੋਕਾਂ ਦੇ ਕੰਮ ਕਿਉਂ ਨਹੀਂ ਹੁੰਦੇ? ਇਹਨਾਂ ਲੋਕਾਂ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ, ਜਾਣੀ ਕਿ ਜੇ ਅਸੀਂ ਸਿਹਤ ਵਿਭਾਗ ਦੀ ਗੱਲ ਕਰੀਏ, ਉਹ ਵੀ ਇਹਦੇ ਝਾਤੀ ਮਾਰ ਲਏ, ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਡੇਂਗੂ ਹੋ ਗਿਆ ਉਦੋਂ ਜਾਣੀ ਕਿ ਚੱਕ ਕੇ ਜਾਣੀ ਕਿ ਮਸ਼ੀਨਾਂ ਗੱਡੀਆਂ ਭੱਜੇ ਫਿਰਦੇ ਆ। ਹੁਣ ਕਿਸੇ ਦਾ ਧਿਆਨ ਨਹੀਂ, ਸਾਰੇ ਸੁੱਤੇ ਪਏ ਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਆ, ਧੰਨਵਾਦ।